ਪਿਛਲੇ ਵਲੌਗ 'ਚ ਤੁਸੀਂ ਸਾਨੂੰ ਦੇਖਿਆ ਹੋਣਾ, ਅਸੀਂ ਪਹੁੰਚ ਗਏ ਸੀ ਲੰਡਨ ਤੇ ਅੱਜ ਅਸੀਂ ਜਾ ਰਹੇ ਹਾਂ ਇੱਥੋਂ ਮੇਰੇ ਮਾਮਾ ਜੀ ਦੇ ਘਰ। ਸਾਡਾ Surprise visit ਹੋਣ ਜਾ ਰਿਹਾ ਹੈ। ਇੰਡੀਆ 'ਚ ਤਾਂ ਤੁਸੀਂ ਬਹੁਤ ਸਾਰੇ Surprise visit ਦੇਖੇ ਹੋਣੇ ਜਿਹੜੇ ਬਾਹਰੋਂ ਆ ਕੇ ਦਿੰਦੇ ਆ। ਅਸੀਂ ਅੱਜ ਬਾਹਰਲਿਆਂ ਨੂੰ Surprise visit ਦੇਣ ਜਾ ਰਹੇ ਹਾਂ ਤੇ ਦੇਖਦੇ ਹਾਂ ਉਹਨਾਂ ਦਾ ਰਿਐਕਸ਼ਨ ਕਿਵੇਂ ਦਾ ਰਹੂਗਾ। ਤੇ ਏਅਰਪੋਰਟ ਤੋਂ ਅਸੀਂ ਹੁਣ ਜਾ ਰਹੇ ਹਾਂ ਸਾਊਥ ਹਾਲ ਨੂੰ। ਅੱਛਾ, ਸਾਊਥ ਹਾਲ ਨੂੰ ਜਾ ਰਹੇ ਹਾਂ ਤੇ ਘਰੇ ਪਹੁੰਚਦੇ ਹਾਂ ਤੇ ਨਾਲ ਰਸਤੇ ਜਾਂਦੇ ਤੁਹਾਨੂੰ ਆਲਾ ਦੁਆਲਾ ਦਿਖਾਉਂਦੇ ਹਾਂ। ਅਸੀਂ ਉਤਰੇ ਸੀਗੇ ਲੰਡਨ ਦੇ ਹੀਥਰੋ ਏਅਰਪੋਰਟ ਤੇ, ਤੇ ਇਹ ਹੈ ਸੈਂਟਰਲ ਲੰਡਨ ਨੂੰ ਜਾਂਦਾ। ਸੈਂਟਰਲ ਲੰਡਨ ਅਸੀਂ ਬਾਅਦ ਚੋਂ ਜਾਣਾ ਹੈ, ਪਹਿਲਾਂ ਸਿੱਧਾ ਘਰੇ ਜਾਣਾ ਹੈ ਤੇ ਲੱਡੂ ਪੇੜੇ ਖਾਣੇ ਆ। ਦੇਖਦੇ ਹਾਂ ਕੀ ਕੀ ਬਣਾਏ ਨੇ ਘਰ ਦੇ ਨੇ। ਲਓ ਜੀ, welcome to south ਹਾਲ। ਤੇ ਸਾਊਥ ਹਾਲ ਪਹੁੰਚ ਗਏ। ਉਹ ਗੁਰਦੁਆਰਾ ਸਾਹਿਬ ਆ ਗਿਆ ਸਾਹਮਣੇ।
ਗੋਰਾ ਤਾਂ ਮੈਨੂੰ ਇੱਕ ਵੀ
ਇਹ ਬਹੁਤ ਗੁਰਦੁਆਰਾ ਸਾਹਿਬ ਨੇ,
ਅੱਛਾ, ਬਹੁਤ ਗੁਰਦੁਆਰੇ ਨੇ ਇੱਥੇ।
ਨਹੀਂ ਦਿਸਿਆ, ਸਾਰੇ ਪੰਜਾਬਣ ਹੀ ਤੁਰੇ ਫਿਰਦੇ।
ਬਹੁਤ ਇੰਡੀਆ ਵਾਂਗੂ, ਉਹ ਪੰਜਾਬ ਵਾਂਗੂ, ਪੰਜਾਬ ਵਾਂਗੂ।
ਅੱਛਾ ਯਾਰ, ਕਮਾਲ ਹੋ ਗਈ, ਇੰਡੀਆ ਵਾਲੇ ਕੰਮ ਹੈ। ਹੂੰ ਜੀ, ਅਸੀਂ ਪਹੁੰਚ ਗਏ ਹਾਂ ਸਾਊਥ ਹਾਲ ਦੇ ਬਿਲਕੁਲ ਅੰਦਰ ਤੇ ਸਾਰਾ ਪੰਜਾਬ ਹੀ ਪੰਜਾਬ ਲੱਗੀ ਜਾਂਦਾ ਇੱਥੇ ਤਾਂ। ਵੀਜ਼ਾ, ਉਹ ਵੀਜ਼ਾ ਬਲੌਗ ਦਿਖਾਵਾਂਗੇ ਤੁਹਾਨੂੰ ਇੱਥੋਂ ਦਾ ਬਣਾ ਕੇ ਕਿ ਜਿਹੜਾ ਇਹਨੂੰ ਮਿੰਨੀ ਪੰਜਾਬ ਬੋਲਦੇ ਆ ਤੇ ਜਿਹੜਾ ਇੰਗਲੈਂਡ 'ਚ ਵੱਸਦਾ ਮਿੰਨੀ ਪੰਜਾਬ ਹੈ।
ਫੋਨ ਕਰ,
ਤੇ ਬਾਕੀ ਘਰੇ ਪਹੁੰਚ ਕੇ
ਮੈਂ ਇੱਥੇ ਗੱਡੀ ਲਾਉਣੀ ਆ।
No, no, go, go, go.
ਬਾਹਰ ਬਾਹਰ ਹੀ ਬੁਲਾਉਣਾ, ਬਾਹਰ ਬੁਲਾਉਣਾ,
Don't worry, don't worry. Don't, ਅੱਗੇ ਅੱਗੇ।
ਨਹੀਂ ਨਹੀਂ, ਡਿਸਾਈਡ ਕਰੋ ਤੁਸੀਂ ਕਰਨਾ ਕੀ ਹੈ
ਨਹੀਂ ਨਹੀਂ, should I call Dad or Sukhfair?
ਬਾਹਰ ਬੁਲਾਓ, ਬਾਹਰ ਬਾਹਰ ਬੁਲਾਓ, ਬਾਹਰ ਬੁਲਾ,
ਯਾਰ, ਸਰਪ੍ਰਾਈਜ਼ ਪਲਾਨ ਤਾਂ ਕਰੋ।
ਸਰ। ਪਹਿਲਾਂ ਸ- ਤੁਸੀਂ ਡਿਸਾਈਡ ਕਰੋ ਕਰਨਾ ਕੀ ਹੈ। ਘਰ ਤਾਂ ਦੋ ਉਧਰ ਰਹਿ ਗਏ, ਦੋ ਘਰਾਂ ਤੋਂ ਬਾਅਦ।
ਸੰਦੀਪ, ਏਦਾਂ ਕਰ, ਅੱਗੇ ਜਾਵੋ।
ਅੰਦਰ ਨਹੀਂ ਜਾਣਾ, ਬਾਹਰ ਵਧੀਆ।
ਮੈਂ ਡੈਡੀ ਜੇ ਮੈਂ ਡੈਡੀ ਨੂੰ ਫੋਨ ਲਾ ਕੇ ਕਹੂੰਗੀ ਕਿ ਡਿਲੀਵਰੀ ਆਈ ਆ, ਸੋ ਫਿਰ
ਹੂੰ
ਬਸ ਠੀਕ ਹੈ।
ਉਹ ਬਾਹਰ ਆ ਜਾਣਗੇ। ਸੋ ਤੁਸੀਂ ਲੈ ਜਾਓ ਅੱਗੇ, it's fine.
ਤੇ ਮਾਮੀ ਫਿਰ?
ਹੁਣ ਡਿਸੀਜਨ ਇਹ ਹੋਇਆ ਵੀ ਡਿਲੀਵਰੀ ਆਈ ਹੈ, ਵੀ
ਪਿੱਛੇ ਲੈ ਕੇ, ਪਿੱਛੇ ਪਿੱਛੇ ਕੋ ਅੱਗੋਂ।
ਅੱਗੇ ਅੱਗੇ, the back way, the farther way.
ਤੁਸੀਂ ਬਾਹਰ ਆ ਜਾਓ ਤੇ ਉਹ ਇੱਕਦਮ ਬਾਹਰ ਆਉਣਗੇ,
ਕਿਉਂਕਿ ਘਰੇ ਮਿਸਤਰੀ ਲੱਗੇ ਹੋਏ ਨੇ ਨਾ।
Yeah.
ਫਿਰ ਦੇਖਦੇ ਆ ਕੀ ਰਿਐਕਸ਼ਨ ਹੁੰਦਾ, ਦੇਖਦੇ ਆ।
No no lies, it's a
ਮਾਮੇ ਨੇ ਗਾਲਾਂ, ਮਾਮੇ ਨੇ ਮੈਨੂੰ ਗਾਲਾਂ ਹੀ ਕੱਢਣੀਆਂ ਨੇ।
ਅੱਛਾ, ਵੀ ਮੈਨੂੰ ਪਹਿਲਾਂ ਹੀ ਦੱਸਿਆ।
surprise, bro.
ਆਹੋ।
ਉਹ
ਆ ਰਿਪਨ, ਮੁੰਡੇ ਨੂੰ ਫਿਕਰ ਪੈ ਗਿਆ, ਕਹਿੰਦਾ ਤੁਸੀਂ ਝੂਠ ਬੋਲੀ ਜਾਂਦੇ। ਮੈਂ ਕਿਹਾ ਝੂਠ ਨਹੀਂ ਬੋਲ ਰਹੇ, ਸਰਪ੍ਰਾਈਜ਼ ਹੈ।
ਝੂਠ ਨਹੀਂ ਬੋਲਦੇ, ਇਹਨੂੰ ਸਰਪ੍ਰਾਈਜ਼ ਕਹਿੰਦੇ ਆ। ਇਹ
ਓਕੇ।
It's called surprise.
ਅੰਗਰੇਜ਼ਾਂ ਵਰਗੀ ਹੋਇਆ ਪਿਆ, ਝੂਠ ਨਹੀਂ ਬੋਲਣ ਦਿੰਦਾ।
ਮਾਮੇ ਮਾਮੇ ਨੇ ਮੈਨੂੰ ਕਹਿਣਾਗਾ, ਇਹ ਨੇ ਪਤਾ ਨਹੀਂ ਕਿੰਨੇ ਸੀਕ੍ਰੇਟ ਰੱਖੇ ਨੇ, ਐਡਾ ਵੱਡਾ ਤੁਸੀਂ ਸੀਕ੍ਰੇਟ ਰੱਖ ਲਿਆ ਹਨਾ ਸੰਦੀਪ?
Yeah, I know.
ਕਹਿੰਦੇ ਇੰਨਾ ਤੁਹਾਡਾ ਹਾਜ਼ਮਾ, ਤੁਸੀਂ ਇੰਨਾ ਵੱਡਾ ਸੀਕ੍ਰੇਟ ਰੱਖਿਆ ਹੈਗਾ।
ਅੱਛਾ, ਇਹ ਸਾਰਾ ਸਾਊਥ ਵਾਲਾ ਤੇ ਇੱਥੇ ਪੰਜਾਬੀ ਹੋ ਰਹਿੰਦੇ ਆ ਸਾਰੇ, ਜਿੰਨੇ
I'm gonna call Dad.
ਓ ਮਾਈ ਗॉड, ਗੇਟ
Ripan,
ਪੁਰਾਣੇ ਪੰਜਾਬੀ ਆਏ ਹੋਏ ਨਾ,
ਖੁੱਲ੍ਹਾ ਹੈਗਾ।
Okay, okay, okay. ਬੋਲਿਓ ਨਾ, ਬੋਲਿਓ ਨਾ।
ਸਾਰੇ ਪੰਜਾਬੀ ਰਹਿੰਦੇ ਆ।
ਚੁੱਪ ਚੁੱਪ ਚੁੱਪ।
ਓਕੇ ਓਕੇ, ਆਹ ਘਰ ਆ ਗਿਆ।
ਨਹੀਂ ਨਹੀਂ, ਇੱਧਰ ਹੈਗਾ।
Ripan, ਤੁਸੀਂ ਡੋਰ ਉੱਤੇ ਕਰੋ, ਉਹੀ ਨਾ ਤੁਸੀਂ
Pause, pause, pause.
ਚੰਗਾ, ਮੈਂ ਨਹੀਂ ਬੋਲਦਾ,
ਸਰਪ੍ਰਾਈਜ਼ ਦਾ ਉਹ ਕਰ ਦਿਓ।
Okay okay okay.
ਨਹੀਂ ਬੋਲਦਾ।
ਇੱਕ ਵਾਰੀ ਡੋਰ ਬੰਦ ਹੋ ਜਾਣ।
ਲੈ ਵੀ ਅਸੀਂ ਬਾਹਰਲੇ ਪਾਸੇ ਨਿਕਲ ਗਏ ਇੱਕ ਵਾਰ। ਮੈਂ ਬਾਹਰ ਨਿਕਲ ਕੇ ਲੁਕਦਾ ਇੱਥੇ ਤੇ ਲੁੱਕ ਕੇ ਤੇ ਫੇਰ ਦੇਖਦੇ ਆ ਮਾਮਾ ਜੀ ਤੇ ਮਾਮੀ ਜੀ ਆਉਂਦੇ ਆ ਤੇ ਮੈਨੂੰ ਇਹ ਦੇਖ ਵੀ ਨਾ ਲੈਣ। ਓਏ, ਇੱਥੇ ਕੈਮਰੇ ਕੂਮਰੇ ਤਾਂ ਨਹੀਂ? ਹੈਲੋ, ਹਾਂਜੀ, ਸਤਿ ਸ੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਤਾਂ ਕਮਾਲ ਕਰਤੀ ਤੁਸੀਂ ਤਾਂ।
ਕਿਵੇਂ ਲੱਗਿਆ ਮਿਲ ਕੇ?
ਮੈਂ ਕਹਾਂ ਡਿਲੀਵਰੀ ਕਾਹਦੀ ਆ?
ਤੁਸੀਂ ਕੀ ਕਿਹਾ ਵੀ ਡਿਲੀਵਰੀ ਕਾਹਦੀ ਆ ਗਈ?
ਹਾਂ, ਕਹਿੰਦੇ ਡਿਲੀਵਰੀ ਆਈ ਹੋਵੇ।
ਕਮਾਲ ਕਰਤੀ ਮਿਲ ਕੇ।
ਬਹੁਤ ਵਧੀਆ, ਬਹੁਤ
ਆਏ ਹਾਏ ਹਾਏ ਹਾਏ, ਹੋਰ ਕਿਵੇਂ ਆ?
ਬਹੁਤ ਵਧੀਆ, ਬਹੁਤ ਬਹੁਤ ਵਧੀਆ।
ਠੀਕ ਠਾਕ ਐਨ? ਮੈਨੂੰ ਐਸੀ ਮੈਂ ਕਿਹਾ ਦੱਸ ਕੇ ਨਹੀਂ ਜਾਣਾ, ਕੱਲੀ ਸੰਦੀਪ ਨੂੰ ਪਤਾ ਸੀ।
ਫਿਰ ਮੈਨੂੰ ਪਤਾ ਹੁੰਦਾ ਮੈਂ ਉਹ ਲਾਉਂਦਾ।
ਅੱਛਾ, ਇਹ ਨੇ ਜੀ ਆਪਣੇ ਮਾਮਾ ਜੀ ਤੇ ਬਿੰਦਰ ਸਿੰਘ। ਆਏ ਹਾਏ, ਲਓ ਜੀ ਇੱਕ ਹੋਰ ਆ ਗਏ।
ਗੱਪੀਆਂ ਦਾ ਕੀ ਕਰੀਏ, ਗੱਪੀਆਂ ਦਾ ਕੀ ਕਰੀਏ?
ਆ ਹਾਏ, ਸਤਿ ਸ੍ਰੀ ਅਕਾਲ, ਕਿਵੇਂ ਹੋ?
ਬਾਲੇ ਗੱਪੀ ਹੋ ਭਾਈ ਤੁਸੀਂ ਤਾਂ, ਸਾਰੇ ਗੱਪੀ ਹੋ।
ਮੈਂ ਗੱਪੇ।
ਉਹਨੂੰ ਵੱਢਣ ਵਾਲਾ ਹੈਗਾ, ਉਹ ਆਉਂਦੀ ਹੈਗੀ। ਇਹਨੂੰ ਵੱਢਣਾ ਹੈਗਾ ਬਾਈ, ਇਹਨੂੰ ਵੱਢਣਾ ਹੈ। ਮੈਨੂੰ ਨਹੀਂ ਪਤਾ ਅੱਜ ਸੁਖਵੀਰ ਵੀ ਕਾਹਤੋਂ ਨਹੀਂ ਕੰਮ ਤੇ ਜਾ ਰਿਹਾ।
ਅੱਛਾ, ਪਤਾ ਨਹੀਂ।
ਮਾਈ ਗੋਡ।
ਅੱਛਾ, ਤੁਹਾਨੂੰ ਪਤਾ ਨਹੀਂ ਸੀ। ਕੀ ਹਾਲ ਹੈ ਬਾਈ?
ਬਸ ਵਧੀਆ।
ਤੇ ਇਹ ਆਪਣੇ ਮਾਮਾ ਜੀ ਦਾ ਬੇਟਾ ਜੀ ਸੁਖਵੀਰ।
ਮੈਂ ਸੁਖਵੀਰ ਨੂੰ ਕਹੀ ਜਾਂਦੀ ਆ ਉਹਨੂੰ।
ਬਾਕੀ ਸਾਰਿਆਂ ਨਾਲ ਮਿਲਾਉਂਦੇ ਆ ਹੁਣ ਤੁਹਾਨੂੰ, ਆ ਜਾਣ ਦੋ। ਹੁਣ ਦੱਸ।
ਮੈਂ ਤਾਂ
ਸੁਖਵੀਰ ਕਹਿੰਦਾ ਨਾ ਸਮੋਸੇ ਲਿਆ ਕੇ ਰੱਖੇ, ਕਹਿੰਦਾ ਮੈਂ ਕੰਮ ਤੇ ਲੈ ਕੇ ਜਾਣਾ, ਅੱਗੇ ਵੀ ਲੈ
ਹਾਂਜੀ ਹਾਂਜੀ
ਮੈਂ ਤਾਂ ਉੱਦਾਂ ਹੀ ਬੈਠਾ ਬੋਲਾ ਹੋਇਆ ਮਾਲਾ
ਕੇ ਜਾਂਦਾ ਚਲੇ।
ਹਾਂਜੀ।
ਪੱਗ
ਮੈਨੂੰ ਨਹੀਂ ਸੀ ਪਤਾ ਏਦਾਂ। ਮੈਂ ਕਿਹਾ ਵੀ ਇਹਨੇ ਇਹਨੇ ਇਹਨੂੰ ਪਤਾ ਹੋਣਾ ਫਿਰ।
ਅੱਛਾ, ਤੁਹਾਨੂੰ ਪਤਾ ਨਹੀਂ ਸੀਗਾ? ਦੱਸਿਆ ਨਹੀਂ ਇਹਨਾਂ ਨੇ?
ਨਾ,
ਇਹਨਾਂ ਨੇ ਕਦੋਂ ਨਹੀਂ
ਨਾ ਨਾ ਨਾ।
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ।
ਦੱਸਿਆ? ਦੱਸਣਾ ਚਾਹੀਦਾ ਸੀ ਇਹਨਾਂ ਨੂੰ।
ਮੈਂ ਤਾਂ ਚਾਹੁੰਦਾ ਮੈਂ ਅੱਜ ਸਪੀਕਰ ਸਪੀਕਰ ਲਾਉਂਗਾ ਮੈਂ ਵਧੀਆ ਪੰਜਾਬੀ ਆਪਣਾ।
ਮਾਮਾ ਜੀ, ਤੁਸੀਂ ਕਹਿੰਦੇ ਸੀ ਢੋਲ ਢੋਲ, ਜਦੋਂ ਮੇਰਾ ਭਾਣਜਾ ਆਊ ਮੈਂ ਢੋਲ ਵਜਾਊ, ਅੱਜ ਢੋਲ ਵਜਾਓ।
ਢੋਲ, ਹਾਂ, ਚੂ ਚੂ ਮੈਂ ਤਾਂ ਬਿਲਕੁਲ ਬਿਲਕੁਲ।
ਢੋਲ ਵਾਲਾ ਬੁਲਾਉਣਾ ਅੱਜ ਆਪਾਂ, ਠੀਕ ਹੈ? ਖੁਰਦੂ ਪਾਉਣਾ ਹੈਗਾ। ਲਓ ਜੀ,
ਹੁਣ ਕਿਹਦਾ ਕਿਹਦਾ ਸੱਚ ਮੰਨੀਏ, ਕਿਹਦਾ ਝੂਠ ਮੰਨੀਏ? ਸਾਰਾ ਟੱਬਰ ਹੀ ਝੂਠਿਆਂ ਦਾ ਨਿਕਲਿਆ ਲੱਭਿਆ ਵਾਲਾ।
ਆ ਤੁਹਾਡੇ ਪਹਿਲਾਂ ਇਹ ਝੂਠੇ ਬਹੁਤ ਹੈ।
ਆ ਆ ਕੱਟਣ ਵਾਲੀ ਹੈਗੀ, ਆ ਕੱਟਣ ਵਾਲੀ ਹੈ। ਤੇਰਾ ਹੁਣ ਨੈਕਸਟ ਕਹਿੰਦੀ ਸੀ ਮੈਂ ਨੈਕਸਟ ਹਫਤੇ ਆਉਂਗੀ।
ਸੰਦੀਪ, ਤੂੰ ਪਹਿਲਾਂ ਘਰੇ ਹੋ ਕੇ ਨਹੀਂ ਗਈ ਏਅਰਪੋਰਟ ਤੋਂ ਪਹਿਲਾਂ? ਹੈ, ਏਅਰਪੋਰਟ ਤੋਂ ਪਹਿਲਾਂ ਸਿੱਧੀ ਏਅਰਪੋਰਟ ਤੇ ਗਈ ਸੀ?
ਮੈਂ ਮੇਰਾ ਟਾਈਮ ਹੈ। ਮਾਮਾ ਜੀ, ਸਤਿ ਸ਼੍ਰੀ ਅਕਾਲ।
ਹੂੰ
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਮਾਮਾ ਜੀ।
ਕਮਾਲ ਹੋ ਗਈ, ਕਮਾਲ ਤੇ ਤਾਂ
ਅਸੀਂ ਕਿਹਾ ਮਾਮੇ ਨੇ ਤਾਂ ਹੁਣ ਢੋਲ
ਹਾਂਜੀ।
ਹਾਂ
ਲਿਆਓ ਆਪਣਾ।
ਗੁੱਲੂ।
ਹਾਂ
ਮੇਰੇ ਯਾਦ ਸੀ ਤੁਹਾਡਾ ਢੋਲ।
ਮੈਂ ਮੈਂ ਖੁਸ਼ੀ ਮਾਮਾ ਜੀ ਨੂੰ ਕਹਿ ਕੇ ਹਟਿਆ, ਮੈਂ ਕਿਹਾ ਢੋਲ ਲਿਆਓ ਜਿਹੜਾ ਕਹਿੰਦੇ ਢੋਲ ਵਜਾਵਾਂਗੇ ਭਾਣਜੇ ਆਏ ਤੋਂ।
ਕਿਵੇਂ ਲੱਗਿਆ ਫਿਰ ਮਾਮੀ
ਆ
ਮੈਨੂੰ ਕਿਤੇ ਮੈਂ
ਜੀ ਸਾਡਾ
ਦੇਖ ਗੁੰਨੂ ਤਾਂ
ਆਏ ਤੁਹਾਨੂੰ ਆ ਇਹਨਾਂ ਨੂੰ, ਇਹ ਸੰਦੀਪ ਹੈ ਜੀ, ਇਹ
ਸਰਪ੍ਰਾਈਜ਼?
ਮੈਂ ਸੋਚ
ਮਾਮਾ ਜੀ ਦੀ ਬੇਟੀ ਆ, ਉਹ ਸੁਖਵੀਰ ਮਾਮਾ ਜੀ ਦਾ ਬੇਟਾ, ਇਹ ਮੇਰੇ ਮਾਮੀ ਜੀ, ਇਹ ਭਾਣਜਾ, ਇਹ ਮੇਰੇ ਮਾਮਾ ਜੀ, ਉਹ ਭੈਣ ਸੰਦੀਪ ਆ ਗਈ
ਮੈਂ ਸੋਚਦਾ ਮੈਂ ਕਿਹਾ ਡਿਲੀਵਰੀ ਤਾਂ ਹਜੇ ਫਰਾਈਡੇ ਨੂੰ ਆਉਣੀ ਸੀ।
ਤੇ ਮਾਮੀ ਸਾਡੀ ਨਾਈਟ ਸੂਟ ਚ ਹੈ ਜੇ।
ਤੇ ਇੱਧਰ ਖੁਸ਼ੀ ਆ ਗਏ। ਇਹ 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 ਨਾ ਪੱਗਾਂ ਪੁੱਗਾਂ ਇਹਨਾਂ ਨੇ ਤਾਂ ਨਹੀਂ ਬੰਨੀਆਂ, ਇਹ ਇਦਾਂ ਅਵੇਸਲੇ ਜਿਹੇ ਹੋਏ ਤੁਰੇ ਫਿਰਦੇ ਕਿਉਂਕਿ ਇਹਨਾਂ ਨੂੰ ਪਤਾ ਨਹੀਂ ਸੀਗਾ।
ਸਾਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਤਾਂ ਪੱਗ ਪੁੱਗ ਬੰਨੀ ਫਿਰਦਾ।
ਠੀਕ ਹੈ, ਹੁਣ ਮੈਂ ਕਿਹਾ ਹੁਣ ਪਹੁੰਚ ਗਏ।
ਮੈਂ
ਕਿੰਨੇ ਸਾਲਾਂ ਦੇ ਉਡੀਕ ਰਹੇ ਹੋ ਪਹਿਲਾਂ ਸਾਨੂੰ ਇਹ ਦੱਸੋ?
ਨਹੀਂ, ਬਹੁਤ ਸਾਲ ਗਏ, ਬਹੁਤ
ਸਾਲ ਤਾਂ ਬਹੁਤ ਹੋ ਗਏ,
ਸਾਲ ਬਹੁਤ ਹੋ ਗਏ। ਸਾਨੂੰ ਇੰਨਾ ਕਹਿੰਦੇ ਸੀ ਹਰੇਕ ਸਾਲ ਤੁਸੀਂ ਆਉਂਦੇ ਨਹੀਂ ਆਉਂਦੇ ਨਹੀਂ, ਮੈਂ ਕਿਹਾ ਜਦੋਂ ਆਈਏ ਫਿਰ ਦੱਸੀਏ ਨਾ।
ਪਰ ਜ- ਨਹੀਂ, ਜਦੋਂ ਆਏ ਫਿਰ ਸੌ ਕੀ ਦੇਤਾ ਇਕੱਠਾ।
ਪਰ ਅੱਜ ਅੱਜ ਭੁੱਲ ਗਏ ਸਾਰੇ ਪਿਛਲੇ ਸਾਲ,
ਹਾਂਜੀ,
ਗੋ ਗੋ ਗੋ।
ਅੱਜ ਭੁੱਲ ਗਏ ਪਿਛਲੇ ਸਾਲ ਸਾਰੇ।
ਚਲੋ ਸ਼ੁਕਰੀਆ, thank you sir.
ਪਰ ਇਹਨਾਂ ਕੁੜੀਆਂ ਨੂੰ ਨਾ, ਦੋਨਾਂ ਸੰਦੀਪਾਂ ਨੂੰ ਬਹੁਤ ਹੁਣ ਕੁੱਟਣਾ ਫੜ ਕੇ।
ਮੈਂ ਸੋਚਿਆ, ਮੈਂ ਕਿਹਾ ਜਾਂ ਡਿਲੀਵਰੀ ਦਾ, ਮੈਂ ਕਿਹਾ ਉਹ ਕਹਿੰਦੇ ਫਰਾਈਡੇ ਨੂੰ ਆਉਣੀ, ਮੈਂ ਕਿਹਾ ਪਹਿਲਾਂ
ਤੁਸੀਂ ਹੁਣ ਗਾਹਾਂ ਬਾਰੇ ਯਕੀਨ ਨਹੀਂ ਰਿਹਾ ਤੁਹਾਡੇ ਲਈ,
ਆਂਟੀ ਅੱਲਾ ਸ- ਮੈਂ ਤੈਨੂੰ ਕਿਹਾ ਨਾ ਰਿਪਨ, ਆਂਟੀ ਕਹਿੰਦੀ ਹੁਣ ਤੁਹਾਡੇ ਤੇ ਯਕੀਨ ਨਹੀਂ ਰਿਹਾ। ਮੈਂ ਇਹੀ ਕਿਹਾ ਸੀ ਨਾ ਮਾਮੇ ਆਂਟੀ ਨੇ
ਹੁਣ ਨਹੀਂ ਰਿਹਾ, ਬਿਲਕੁਲ ਨਹੀਂ ਰਿਹਾ।
ਯਕੀਨ ਨਹੀਂ ਹੈਗਾ?
ਇਹੀ ਕਹਿਣਾ।
ਨਹੀਂ, ਉਹ ਉਹਦਾ ਤਾਂ ਇੱਕ ਦੋ ਵਾਰੀ
ਨਹੀਂ, ਅਸੀਂ ਕਿਹਾ
ਨਹੀਂ ਨਹੀਂ ਨਹੀਂ
ਪਹਿਲਾਂ
ਸੀ, ਅਸੀਂ ਕਿਹਾ
ਨਹੀਂ, ਇਹਨਾਂ ਇਹਨਾਂ ਦੀ
ਵੀ ਇਹਨੇ ਏਦਾਂ ਕੀਤਾ, ਹੁਣ ਉਹ ਵੀ ਲੱਗ ਗਈ ਕਰਨ ਸੰਦੀਪ ਵੀ, ਹੁਣ ਉਹਨੇ ਵੀ।
ਇਹਨਾਂ ਦੀ ਇਹਨਾਂ ਦੀ ਕੋਈ ਗਲਤੀ ਨਹੀਂ, ਅਸੀਂ ਕਿਹਾ ਸੀ ਵੀ ਦੱਸਣਾ ਨਹੀਂ, ਵੀ
ਮੈਂ ਸੋਚ
ਆ ਦੇਖ, ਇਹਨੂੰ ਪਤਾ ਗੁੰਨੂ ਦੇਖੀ ਕਿਦਾਂ ਹੱਸਦਾ।
ਕਿਸੇ ਨੂੰ ਨਹੀਂ ਦੱਸਣਾ।
ਡੈਡੀ ਨੂੰ ਦੱਸਤਾ ਇਹਨੇ, ਅਸੀਂ ਦੱਸਣਾ ਨਹੀਂ ਸੀ।
ਤੂੰ ਵੀ ਦੱਸਦਾ ਨਾ ਹੈ ਫੋਨ ਕਰਕੇ
ਡੈਡੀ ਨੂੰ ਦੱਸਿਆ ਆ।
ਨਹੀਂ ਨਹੀਂ ਨਹੀਂ, ਇੱਕ Surprise visit ਅਜੇ ਹੋਰ ਜਾਣਾ।
ਦੱਸ ਨਾ ਨਾ।
ਹਾਂ।
ਅਸਲ 'ਚ ਇਹ ਰਹਿੰਦੇ ਆ ਸਾਊਥ ਆ ਲੰਡਨ ਦੇ ਕੋਲ ਹੀ, ਤੇ ਭੈਣ ਰਹਿੰਦੇ ਆ ਲਿਵਰਪੂਲ। ਕਿੰਨੀ ਦੂਰ ਹੈ ਸੰਦੀਪ ਇੱਥੋਂ?
ਚਾਰ ਘੰਟੇ ਲੱਗ ਜਾਂਦੇ ਆ।
ਉਹ ਯਾਰ ਇੱਕ ਨਾ ਬਾਹਰਲਿਆਂ ਨੂੰ ਕਿਲੋਮੀਟਰ ਨਹੀਂ ਪਤਾ ਹੁੰਦਾ, ਇਹਨਾਂ ਨੂੰ ਟਾਈਮ ਪੁੱਛ ਲਓ, ਇਹ ਕਹਿਣਗੇ ਚਾਰ ਘੰਟੇ ਲੱਗਦੇ ਆ, ਪੰਜ ਘੰਟੇ ਲੱਗਦੇ।
ਇਹਨਾਂ ਨੂੰ ਵੈਸੇ ਟਾਈਮ ਵੀ ਪਤਾ ਹੈ।
ਅੱਛਾ, ਦੋ ਸੌ ਦੋ ਸੌ ਕਿਲੋਮੀਟਰ ਹੈ ਹੁਣ ਉਹ ਤੇ
ਦੋ ਸੌ ਕਿਲੋਮੀਟਰ, ਦੋ ਸੌ ਮਾਈਲਸ, ਮਾਈਲਸ ਕਿਲੋਮੀਟਰ ਨਹੀਂ ਹੈਗਾ, ਮਾਈਲਸ ਹੈ।
Miles, miles.
mile, ਦੋ ਸੌ ਮਾਈਲ ਢਾਈ ਸੌ ਕਿਲੋਮੀਟਰ ਹੋਣਾ, ਤਿੰਨ ਸੌ। ਤੇ ਅਸੀਂ ਉਹ ਆਉਣ ਵਾਲੇ ਵਲੌਗ 'ਚ ਜਾਵਾਂਗੇ ਉੱਥੇ। ਹੁਣ ਅਸਲ 'ਚ ਅੱਛਾ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਮੈਂ ਇਹਨਾਂ ਨੂੰ, ਉਹ ਖੜ ਜਾਓ ਇੱਕ ਮਿੰਟ, ਇਹ ਵਲੌਗ ਨਾ ਲੇਟ ਚੱਲ ਰਿਹਾ ਸੱਤ ਦਿਨ, ਛੇ ਸੱਤ ਦਿਨ ਵਲੌਗ ਲੇਟ ਹੈ, ਤਾਂ ਕਰਕੇ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ ਕਿ ਅਸੀਂ ਕਿੱਥੇ ਆ ਕਿੱਥੇ ਨਹੀਂ।
ਅੰਦਰ ਜਾ ਕੇ ਦੱਸ ਦਿਓ।
ਅਸੀਂ ਪਹੁੰਚ ਪਹਿਲਾਂ ਜਾਂਦੇ ਆ।
ਆ ਦੱਸਤਾ ਰਿਪਨ ਗੁਰਨੂੰ ਦੱਸਿਆ ਹੈ ਘਰੇ, ਪਰ ਪਰ ਭਾਜੀ
ਦੱਸ ਕੇ
ਉਹਨੂੰ ਦੱਸਿਆ ਆ ਡੈਡੀ ਨੂੰ?
ਨੇ ਬਲੀਵ ਨਹੀਂ ਕਰਨਾ ਉਹਨੇ।
No, Daddy already knew.
Daddy ਨੂੰ ਐ ਕੀ ਕਹਿ ਕੇ ਆਏਗਾ, ਐ ਕਹਿ ਕੇ ਆਇਆ ਵੀ ਅਸੀਂ ਸਾਊਥ ਹਾਲ ਚੱਲੇ ਆਂ, ਤਾਂ ਨਹੀਂ ਦੱਸਿਆ ਵੀ ਰਿਪਨ ਖੁਸ਼ੀ ਨੇ ਆਉਣਾ? ਨਹੀਂ ਦੱਸਿਆ, ਬਸ ਠੀਕ ਹੈ।
ਉਹ ਤਾਂ ਪੱਕੇ ਜਿੰਦੇ ਲਾ ਕੇ ਲਿਆਈ ਹੈ ਸੰਦੀਪ।
ਫੇਰ ਠੀਕ ਹੈ।
ਪੱਕੇ ਜਿੰਦੇ ਲਾਇਆ, ਇਮਾਨਦਾਰ ਹੈ ਸਾਡਾ ਭਾਣੇ, ਅੰਗਰੇਜ਼ਾਂ ਵਾਲਾ ਰੂਲ ਫੋਲੋ ਕਰਦਾ,
ਮੈਂ ਅੱਜ ਉਹ ਦੇਖ ਰਿਹਾ ਸੀ ਬਲੌਗ ਉਹ ਦਿਖਾ
ਇਹਨੇ ਸਾਰੇ ਸਕੂਲ ਚ
ਦੱਸ ਦਿੰਦਾ।
ਜੋ ਆ ਬਲੌਗ
ਦੱਸਤਾ ਵੀ ਸਾਡੇ ਘਰੇ
ਇਹਨੇ
ਮੈਂ ਦੇਖ ਰਿਹਾ
ਆਉਣਾ।
ਸਕੂਲ ਚ ਦੱਸਤਾ।
ਸੀਗਾ ਬੈਠਾ ਜੋ ਉਹ ਅੱਜ ਇੱਥੇ ਗੁਰਦੁਆਰੇ ਤੇ ਗੁੰਮ ਵਾਲੀ, ਮੈਂ ਕਿਹਾ ਗੁੰਮ ਜੀ ਹੈ ਇੱਥੇ ਲਾ, ਉਹ ਦੇ ਭਾਈ ਨੂੰ ਮੈਂ ਮੈਂ ਕਰੀ ਜਾਵਾਂ, ਮੈਂ ਕਿਹਾ ਕਿੱਥੇ ਹੋਏ ਹਾਂ ਸੋਚਣ ਮੈਂ ਕਿਹਾ ਇੱਥੇ
ਵਲੌਗ ਕਿੱਥੇ ਤੇ ਦੇਖ ਰਹੇ ਸੀ ਤੁਸੀਂ? ਉਹ ਸਵਿਟਜ਼ਰਲੈਂਡ ਦੇ ਚੱਲੀ ਜਾਂਦੇ ਜੀ ਅਜੇ। ਹਾਂ, ਸਵਿਟਜ਼ਰਲੈਂਡ ਦੇ।
ਕਲਾਸ 'ਚ ਦੱਸਿਆ ਹੋਣਾ, ਕੱਲੀ ਕਲਾਸ ਨੂੰ ਦੱਸਿਆ,
ਹੂੰ
ਲੈ ਸੰਦੀਪ ਫੋਟੋ ਖਿੱਚ ਦੇ,
ਕਹਿੰਦਾ ਸਕੂਲ 'ਚ ਨਹੀਂ ਦੱਸਿਆ। ਕਲਾਸ,
Glass.
ਆ ਜਾਓ,
ਓਕੇ
ਕੱਲੀ ਕਲਾਸ ਨੂੰ।
ਹੁਣ ਮੈਂ
ਕਲਾਸ।
ਨਾਲੇ ਫੋਟੋ ਲਾ ਦਾਂਗੇ।
ਆਪਣਾ ਪਤਾ ਕੀ ਫਿਰ ਪ- ਉਹ ਨਾ
ਬਸ ਐਂ ਖਿਚਾ ਲਓ, ਆ ਜਾ।
ਕੋਈ ਨਾ, ਐਵੇਂ
ਉਹ ਰਹਿ ਗਈ ਸੰਦੀਪ।
ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ ਨੇ।
I'm not here.
ਐਵੇਂ ਤਾਂ ਫਿਰ ਵਧੀਆ ਲੱਗਦਾ।
ਲਓ ਜੀ, ਹੁਣ ਪਹੁੰਚੀਏ ਘਰੇ। ਚਲੋ ਜੀ, ਤਿਆਰੀ ਤੂਰੀ ਹੈ ਨਹੀਂ ਸੰਦੀਪ? ਤਿਆਰੀ ਤਾਂ ਕੀਤੀ ਹੋਣੀ ਆ ਤਾਂ ਤੈਨੂੰ। ਅੱਛਾ, ਮੈਂ ਨਾ ਤੁਹਾਨੂੰ ਦੋ ਜਾਣੇ ਨੂੰ ਤਾਂ ਦੱਸਿਆ ਸੀ ਆਉਣ ਦਾ, ਮੈਨੂੰ ਅਸੀਂ ਕਿਤੇ ਭੁੱਖੀ ਮਾਰ ਦੇਣਾ, ਸਾਨੂੰ ਤਾਂ ਫਲਾਈਟ 'ਚ ਵੀ ਨਹੀਂ ਕੁਝ ਮਿਲਿਆ।
ਉਹ ਪਤਾ ਸੁਖਵੀਰ ਨੇ ਨਾ
Sukhveer ਲੈ ਕੇ ਆਇਆਗਾ।
ਸੁਖਵੀਰ ਲੈ ਕੇ ਆਇਆ ਸਾਰਾ।
ਹੋਇਆ ਹੋਇਆ ਸਮਾਨ।
ਸੁਖਵੀਰ ਕੀ ਕੁਛ ਲਿਆਂਦਾ ਬਾਈ?
ਹੁਣ ਸਮੋਸੇ ਲਿਆਂਦੇ ਆ।
ਸਮੋਸਾ। ਭਾਵੇਂ ਲੁਧਿਆਣੇ ਜਾਓ ਭਾਵੇਂ ਲੰਡਨ, ਪੰਜਾਬੀ ਸਮੋਸਿਆਂ ਦਾ ਖਹਿੜਾ ਨਹੀਂ ਛੱਡਦੇ, ਸਮੋਸੇ ਪੱਕਾ ਖਾਂਦੇ ਆ। ਨਹੀਂ ਨਹੀਂ, ਸਾਨੂੰ ਖਾਦਿਆਂ ਨੂੰ ਵਾਹਵਾ ਦਿਨ ਹੋ ਗਏ, ਸਵਿਟਜ਼ਰਲੈਂਡ ਵੀ ਨਹੀਂ ਖਾਦੇ।
ਕਿਉਂਕਿ ਆਪਾਂ ਤਾਂ ਸਾਨੂੰ ਪਤਾ ਲੱਗਣਾ ਸੀ ਵੀ
ਹਾਂਜੀ
ਮਾਮੇ ਕਾ ਫੋਨ, ਰਿਪਨ ਮਾਮੇ ਕਾ
ਸਮੋਸੇ ਆ ਵੀ ਕੋਈ ਆ ਰਿਹਾ ਹੈਗਾ।
ਹਾਂਜੀ
ਫੋਨ।
ਮੈਂ ਇਹਨੂੰ ਕਿਹਾ, ਮੈਂ ਕਿਹਾ ਬੈਗ ਨਹੀਂ ਨਹੀਂ
ਤੁਹਾਨੂੰ ਐਸੀ ਵੀ ਸੰਦੀਪ ਆ ਰਹੀ ਹੈ ਤਾਂ
ਹਾਂਜੀ
ਨਹੀਂ ਨਹੀਂ ਸੰਦੀਪ ਦਾ ਆਪਣੀ ਸਿਹਤ ਦਾ ਗੱਲ ਹੋ ਗਈ ਸੀ ਆਲਰੇਡੀ
ਕਰ।
ਸੰਦੀਪ ਦਾ ਤਾਂ ਪਹਿਲਾਂ ਪੁਰਾਣਾ ਪਤਾ ਸੀ,
ਕੱਲ, ਕਹਿੰਦੀ ਨੈਕਸਟ ਵੀਕ ਆਉਣਾ ਹਨਾ।
ਹਾਂ ਹੂੰ
ਮੈਂ ਪੁੱਛ ਕੇ ਹਟਿਆ ਜੀ ਅੱਜ।
ਸੁਖਵੀਰ ਕਹਿੰਦਾ ਇਹ ਕੰਮ ਤੇ ਵੀ ਐਕਚੁਅਲੀ ਲੈ ਕੇ ਜਾਂਦਾ ਹੁੰਦਾ ਅੱਗੇ ਵੀ ਸਮੋਸੇ ਹਨਾ ਏਅਰਪੋਰਟ ਤੇ। ਕਹਿੰਦਾ ਮੈਂ ਕਿਹਾ ਸਮੋਸੇ, ਕਹਿੰਦਾ ਏਅਰਪੋਰਟ ਤੇ ਆਂਟੀ ਨੇ ਮੰਗਾਏ ਨੇ, ਅੱਗੇ ਵਾਂਗੂ ਲੈ ਕੇ ਚੱਲਾਂ। ਮੈਂ ਤਾਂ ਉੱਥੇ ਰੱਖ ਤੇ ਮੈਂ ਕਿਹਾ ਚੱਲ ਜਾਊਗਾ, ਮੈਂ ਕਿਹਾ ਅੱਜ ਜਾ ਕੇ ਆਉਂਦੀ ਰਿਹਾ, ਕਹਿੰਦਾ ਲੇਟ ਲੱਗਣਾ ਮਾਮ। ਮੈਂ ਕਿਹਾ ਚੱਲ ਠੀਕ ਆ।
ਤੇ ਉਹ ਫਰਿੱਜ ਕੀਤਾ ਸੀ ਆਰਡਰ
ਤੁਸੀਂ
ਹੂੰ
ਸੰਦੀਪ, ਇਹ ਕਹਿੰਦੇ ਫਰਿੱਜ, ਮੈਂ ਕਿਹਾ ਏਡੀ ਜਲਦੀ ਕਿਵੇਂ? ਉਹ ਤਾਂ ਕਹਿੰਦੇ ਤੇਈ ਤਰੀਕ ਨੂੰ ਆਉਣਾ। ਫਿਰ ਜੋ- ਇਹ ਕਹਿੰਦੇ ਨਹੀਂ ਡੇ ਵੋਟ ਖੋਲੋ। ਮੈਂ ਕਿਹਾ ਚੱਲ ਮੈਂ ਲਾਉਣ, ਮੈਂ ਤਾਂ ਇੱਦਾਂ ਹੀ ਹੋ ਗਿਆ। ਹਜੇ ਮੈਂ ਪੁੱਛ ਕੇ ਹਟਿਆ ਸੀ ਮੈਨੂੰ, ਮੈਂ ਕਿਹਾ ਸੰਦੀਪ ਕਿ ਇਸੇ ਫਰਾਈਡੇ ਨੂੰ? ਉਹ ਕਹਿੰਦੇ ਨਹੀਂ, ਨੈਕਸਟ ਫਰਾਈਡੇ ਨੂੰ ਆਉਣਾ ਉਹਨਾਂ ਨੇ ਤਾਂ।
ਸੰਦੀਪ ਨੇ ਪਲਾਨ ਚੇਂਜ ਕਰਤੇ ਸਾਡੇ ਕਰਕੇ।
ਹੁਣ ਤੁਸੀਂ ਉੱਧਰ ਦੀ ਆਉਣਾ ਹਨਾ, ਉੱਧਰ ਦੀ ਆਇਓ।
ਨਹੀਂ, ਉਧਰ ਦੀ ਆ ਜਾਣੇ। ਚਲੋ ਚਲੋ, ਫਰੰਟ
ਉਧਰ
ਆ ਚੱਲ ਆਓ।
ਲਓ ਜੀ, ਹੁਣ ਇਹ ਕਹਿੰਦੇ ਫਰੰਟ ਵਾਲੇ ਗੇਟ ਪਾਸਿਓਂ ਦੀ ਆਇਓ, ਕਹਿੰਦੇ ਬਿਨਾਂ ਦੱਸੇ ਤਾਂ ਪਹੁੰਚ ਗਏ।
ਸਮਾਨ ਲਓ।
ਹੁਣ ਤੇਲ ਤੂਲ ਚੋਈਏ ਭਾਣਜੇ ਭਾਣਜੀ ਦਾ ਹੈ, ਭਾਣਜ ਨੂੰ ਦਾ। ਚਲੋ ਆ ਗਏ, ਚੰਗਾ ਜੀ, ਜਾਓ ਤੁਸੀਂ ਇੱਧਰ ਦੀ, ਪੱਗ ਪੁੱਗ ਸਜਾ ਕੇ ਆਇਓ ਨਾਲੇ ਉੱਧਰ ਦੀ।
ਇੰਨੇ ਟਾਈਮ
ਐਂ ਆ ਜਾਓ, ਮੈਂ ਮਜ਼ਾਕ ਕਰਦਾ, ਭੁੱਖੇ ਮਰ ਜਾਂਗੇ।
ਉਹ ਭੁੱਖੇ ਮਰ ਜਾਂਗੇ, ਇੰਨਾ ਟਾਈਮ ਨਹੀਂ ਲਾਉਣਾ।
ਆ ਜਿਹਨੇ ਪਿਛਲਾ ਵਲੌਗ ਦੇਖਿਆ ਨਾ, ਅਸੀਂ ਬ੍ਰਿਟਿਸ਼ ਏਅਰਵੇਜ਼ ਦੀ ਫਲਾਈਟ ਤੇ ਆਏ ਸੀ। ਫਲਾਈਟ ਵਾਲਿਆਂ ਨੇ ਕੱਖ ਨਹੀਂ ਦਿੱਤਾ। ਪੈਰਿਸ ਤੋਂ ਖਾ ਕੇ ਤੁਰੇ ਹੋਏ ਆ ਸਵੇਰ ਦਾ, ਸਵੇਰ ਦਾ ਇੱਕ ਕਾਫੀ ਪੀ ਕੇ ਤੁਰੇ ਸੀਗੇ ਤੇ ਉਹ ਤੋਂ ਬਿਨਾਂ ਭਰਾਵੋ ਕੁਝ ਨਹੀਂ ਖਾਦਾ ਪੀਤਾ।
ਬਾਹਲਾ ਖਵਾਇਆ ਮੈਂ ਤੇ ਗੁਰੂ ਤੋਂ ਸਰਵਿਸ ਤੇ ਰੋਕੇ ਸੀ।
ਤੇ ਸਾਰਾ ਜਿਹੜਾ ਸ਼ਹਿਰ ਹੈਗਾ ਸਾਊਥ ਹਾਲ। ਅੱਛਾ, ਹੁਣ ਆਪਾਂ ਜਾਣਾ ਇਹ ਤੋਂ ਬਾਅਦ ਕਿੱਥੇ ਜਾਣਾ ਆਪਾਂ? ਸੈਂਟਰਲ ਲੰਡਨ।
ਸੈਂਟਰਲ ਜਾਣਾ।
ਅਸੀਂ ਨਾ ਤੁਹਾਨੂੰ ਲੰਡਨ ਦਾ ਥੋੜਾ ਜਿਹਾ ਵਿਊ ਅੱਜ ਹੀ ਦਿਖਾ ਦਾਂਗੇ, ਕਿਉਂਕਿ ਅਸੀਂ ਵੀਜ਼ਾ ਅਪਲਾਈ ਕਰਨਾ ਹੈਗਾ। ਤੇ ਹੁਣ ਬਸ ਘਰੇ ਖਾ ਪੀ ਕੇ ਕੇਕ ਕੇਕ ਵੀ ਕੱਟਣਾ।
ਉਹ ਨਹੀਂ ਕੱਟਦੇ ਅਸੀਂ, ਉਹ ਤੁਸੀਂ ਬਹੁਤ
ਅੱਛਾ
ਉਹ ਨਹੀਂ ਹੈਗਾ ਯਾਰ,
ਕੱਟ ਲਏ ਹੁਣ ਤੁਸੀਂ।
ਹਾਂ, ਮਜ਼ਾਕ ਕਰ।
ਸਾਰੇ ਕੱਟਦੇ ਆ, ਸਾਡਾ ਕੇਕ ਤੁਸੀਂ ਵੀ ਕੱਟੋਗੇ?
ਤੇ ਓ ਯਾਰ, ਤੁਸੀਂ ਤੁਸੀਂ ਸਾਡੇ ਸਬਸਕ੍ਰਾਈਬਰ ਕੇਕ ਕੱਟ ਦਿੰਦੇ, ਤੁਸੀਂ ਪਰਿਵਾਰ ਵਾਲੇ ਨਹੀਂ ਕੇਕ ਕੱਟੋਗੇ ਸਾਡਾ?
ਸਾਡੇ ਕੋਲ ਤਾਂ ਹੈ ਨਹੀਂ।
ਤੁਸੀਂ ਬਹੁਤ ਕੱਟ ਲਏ, ਸੋ I think ਹੁਣ enough.
ਤੇ ਹੁਣ ਫਿਰ ਇਹ ਤੋਂ ਬਾਅਦ ਚ ਸੈਂਟਰਲ ਲੰਡਨ ਜਾਣਾ ਸੀ ਵੀਜ਼ਾ ਅਪਲਾਈ ਕਰਨ, ਤੁਹਾਨੂੰ ਉਹ ਦਿਖਾਵਾਂਗੇ ਤੇ ਸਾਰਾ ਸੈਂਟਰਲ ਲੰਡਨ ਦਿਖਾਵਾਂਗੇ ਅੱਜ।
Sorry, ਆਪਣੇ ਨਾ
ਏ ਬੜੇ ਸੋਹਣੇ ਘਰ ਬਾਰ ਆ ਯਾਰ, ਗ੍ਰੀਨਰੀ ਬੜੀ ਲਾ ਕੇ ਰੱਖਦੇ ਹੋ ਦੋਸਤੋ। ਹੈ ਬਰਸੀ ਬਰਸੀ ਨਹੀਂ ਬੀਜ ਰੱਖਿਆ।
ਆਪਾਂ ਦਸ ਬਾਰਾਂ ਦਿਨਾਂ ਨੂੰ ਵਾਪਸ ਮੁੜਨਾ, ਇਹ ਨਹੀਂ ਕਹਿਣਾ ਹੈਗਾ ਤੇ
ਇਹ ਥੋੜੀ ਮੁਰੰਮਤ ਮੁਰੰਮਤ ਚੱਲ ਰਹੀ ਹੈ ਕਰਦੀ।
ਯਾ, ਰੈਨੋਵੇਸ਼ਨ।
ਅੱਛਾ, ਰੈਨੋਵੇਸ਼ਨ ਚੱਲਦੀ ਆ।
ਜਦੋਂ ਨੈਕਸਟ ਟਾਈਮ ਆਉਂਗੇ, ਉਦੋਂ ਫਿਰ ਡਿਫਰੈਂਸ ਹੋਊਗਾ।
ਜਦੋਂ ਨੈਕਸਟ ਟਾਈਮ ਆਵਾਂਗੇ ਫਿਰ।
ਸੋ ਸੌਰੀ, ਮੈਂ ਲਈ ਪਹਿਲਾਂ
ਆਂਟੀ, ਤੇਲ ਲੱਭ ਗਿਆ। ਆਂਟੀ ਕੋ ਸਰੋਂ ਤੇਲ ਨਹੀਂ ਹੈਗਾ।
ਕੋਈ ਨਹੀਂ ਯਾਰ, ਇਸ ਓਕੇ।
ਇਹ ਬਾਹਰ ਇਹ ਬਾਹਰ ਹੈ। ਤੁਸੀਂ ਨਾ ਮਾਮੀ ਐ ਕਹੋ ਕਿ ਪੰਜਾਬ ਥੋੜਾ ਅਸੀਂ ਤੇਲ ਚੋ ਰਹੇ ਆ, ਅਸੀਂ ਕਹ ਸਾਊਥ ਹਾਲ ਚੋ ਰਹੇ ਆ।
ਆਈ ਨਹੀਂ ਬਹੁਤ ਹੈ, ਮਾਮਾ ਮਾਮੀ ਤੇਲ ਚੋਰ ਨੇ।
ਇਹ ਕਿਹੜਾ ਔਲਿਆਂ ਦਾ ਤੇਲ ਹੈ ਕਿ ਮਾੜਾ ਹੈਗਾ ਸਰ? ਵਧੀਆ ਮਹਿੰਗਾ ਤੇਲ
ਮਹਿੰਗਾ ਤੇਲ।
ਮਹਿੰਗਾ ਤੇਲ, ਮਹਿੰਗਾ ਤੇਲ।
ਸਰੋਂ ਦਾ ਨਹੀਂ।
ਚਲੋ ਜੀ, ਤੇਰੀ ਹੱਥ ਵੀ ਲਾਉਣੇ ਨੇ।
ਸ਼ੁਕਰੀਆ ਜੀ।
ਚਲੋ ਜੀ ਮਾਮਾ ਜੀ, ਸਤਿ ਸ੍ਰੀ ਅਕਾਲ ਜੀ।
ਓਕੇ ਬੱਚਾ, ਓਕੇ। ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਖੁਸ਼ੀਆਂ ਬਖਸ਼ੇ।
ਆਜੋ, ਤੁਸੀਂ ਵੀ ਆਓ ਜੀ।
ਚਲੋ।
ਆ
ਮਸਾਂ ਸੁੱਖਾਂ
ਨਹੀਂ।
ਹੂੰ
ਸੁੱਖਦਿਆਂ ਨੂੰ ਘਰੇ ਵਾਰੀ ਅੱਜ ਸੁੱਖਾਂ ਸੁੱਖਦਿਆਂ ਨੂੰ ਮੇਰੇ ਘਰੇ ਆਏ ਨੇ।
ਹੈ।
ਮੇਰੀ ਮੇਰੀ ਬਹੁਤ ਮੋਹ ਮੇਰਾ ਦੋਤਾ ਇਹ ਵੀ ਨਾਲ ਹੁਣ ਝੂਠੀ ਆ ਗਈ।
ਹਾਏ ਹਾਏ, ਝੂਠੇ ਬੰਦੇ ਪਿੱਛੇ ਇਹ।
ਨਹੀਂ, ਮੈਂ ਸਰਪ੍ਰਾਈਜ਼ ਨਹੀਂ ਸੀ ਤੁਹਾਨੂੰ ਮਿਲਦਾ, ਮੈਂ ਤੁਹਾਨੂੰ ਸਰਪ੍ਰਾਈਜ਼ ਨਹੀਂ ਮਿਲਦਾ।
ਸਾਰਾ ਪਰਦਾ ਰੱਖਿਆ ਤੂੰ, ਸਾਰਾ ਪਰਦਾ ਰੱਖਿਆ।
ਤੁਹਾਨੂੰ ਪਤਾ ਸੀ ਪਰਦਾ ਕਿਵੇਂ ਰੱਖਿਆ ਗਿਆ?
ਅੱਛਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਹਾਨੂੰ ਹੁਣ ਵਧੀਆ ਲੱਗਿਆ ਕਿ ਫੇਰ ਵਧੀਆ ਲੱਗਣਾ ਸੀ ਜੇ ਦੱਸ ਕੇ ਆਉਂਦੇ?
ਮਸਾਂ ਰੱਖਿਆ ਸੀ।
ਨਹੀਂ, ਸਾਨੂੰ ਹੁਣ ਵੀ ਵਧੀਆ ਲੱਗਿਆ ਤੇ ਫਿਰ ਵੀ ਵਧੀਆ ਲੱਗਿਆ। ਫਿਰ ਆਏ ਸੀ ਅਸੀਂ ਤਿਆਰੀ ਕਰਦੇ ਕੋਈ ਆਪਦੇ ਵੱਲੋਂ ਹਨਾ।
ਨਾ, ਨੈਕਸਟ ਵੀਕ ਆਵਾਂਗੇ ਹਰਿੰਦਰ ਨੂੰ ਲੈ ਕੇ।
ਫਿਰ ਉਦੋਂ ਉਦੋਂ ਜ਼ਿਆਦਾ।
ਉਦੋਂ ਵਧੀਆ ਤਿਆਰੀ ਕਰ ਲਿਓ।
ਉਦੋਂ ਫਿਰ ਤਿਆਰੀ ਕਰ ਲਿਓ, ਉਦੋਂ ਤਿਆਰੀ ਕਰ ਲਿਓ।
ਲੈ ਵੀ ਖਾਈਏ ਪੀਏ ਕੁਛ, ਨਾਨਕਿਆਂ ਦੇ ਘਰੇ ਆ ਕੇ ਮੋਟੇ ਹੋਈਏ ਥੋੜੇ ਹੈ, ਭੁੱਖ ਬਹੁਤ ਲੱਗ ਰਹੀ ਹੈਗੀ।
ਅਸੀਂ ਤਾਂ ਕਦੋਂ ਦੇ ਕਰਦੇ ਸੀ, ਨਾਨਕੇ ਜਾਵਾਂਗੇ, ਲੱਡੂ ਪੇੜੇ ਖਾਵਾਂਗੇ।
ਮੋਟੇ ਹੋ ਕੇ ਆਵਾਂਗੇ।
ਆ ਲੈ ਸੰਦੀਪ, ਬੈਠ ਇੱਧਰ।
ਤੁਸੀਂ ਬੈਠੋ ਰਿਪਨ, ਆ ਜਾ।
ਹਾਂਜੀ,
ਅਸਾਂ ਮਾਮੇ ਤੋਂ ਨਾ ਬੜੀ ਮੁਸ਼ਕਲ ਨਾਲ ਸੀ ਉਹ ਰੱਖਿਆ ਪਰਦਾ।
Thank
ਅੱਛਾ,
ਯਾ, ਜਦੋਂ ਕੋਈ ਫੋਨ ਆਉਣਾ, ਡੈਡੀ ਨੇ ਮੈਨੂੰ ਕਹਿਣਾ ਕਿ ਉਹਨਾਂ ਨੂੰ ਪਤਾ ਲੱਗਿਆ?
thank you ਜੀ।
ਉਹ ਲਾਈਕ, ਨਹੀਂ ਨਹੀਂ, ਹਜੇ ਨਹੀਂ ਪਤਾ ਲੱਗਿਆ, ਹਜੇ ਤਾਂ ਉਹ ਅਪਲਾਈ ਕਰਨਗੇ।
ਉਹਦਾ ਦੇਖ ਮਾਮੇ ਨੂੰ।
ਦੇਖੀ ਰਹਿਣਾ।
ਲਓ ਜੀ, ਚਾਹ ਆ ਗਈ ਗਰਮ ਗਰਮ ਤੇ ਉਹ ਉਧਰ ਸਾਡੇ ਮਾਮਾ ਜੀ ਹੋ ਗਏ ਤਿਆਰ, ਪੱਗ ਪੁੱਗ ਬੰਨ ਲਈ ਉਹਨਾਂ ਨੇ।
ਨਾ ਭੈਣੇ, thank you. ਮਾਮੇ ਮੇਰੀ।
ਮਾਮਾ ਜੀ, ਇੱਧਰ ਨੂੰ ਆਓ, ਮੈਂ ਤੁਹਾਡੀਆਂ ਕੈਸਟਾਂ ਦਿਖਾਤੀਆਂ ਪਹਿਲਾਂ ਹੀ। ਇੱਧਰ ਆਓ ਮਾੜਾ ਜਿਹਾ। ਕੈਸਟਾਂ ਮੈਂ ਤੁਹਾਡੀਆਂ ਸਾਰੀਆਂ ਦਿਖਾਤੀਆਂ, ਮੈਂ ਕਿਹਾ ਫੈਨ ਇਹ ਨੱਬੇ ਦੇ ਜ਼ਮਾਨੇ ਦੇ। ਇਹ ਆ ਗਏ ਸਾਊਥ ਹਾਲ ਵਾਲੇ ਸਮੋਸੇ। ਸਾਊਥ ਹਾਲ ਚ ਕਹਿੰਦੇ ਸਾਰਾ ਕੁਝ ਮਿਲਦਾ A to Z, ਸਾਰੀਆਂ ਪੰਜਾਬ ਵਾਲੀਆਂ ਚੀਜ਼ਾਂ, ਪੰਜਾਬ ਦੀ ਉਹ ਫੀਲਿੰਗ ਆਉਂਦੀ ਹੈ ਕੋਈ।
ਹੂੰ ਹੂੰ ਟ੍ਰੇਨ
ਸੇਵਾ ਕਰ ਲਓ ਭਾਬੀ ਦੀ ਆਪਦੀ ਦੀ, ਮਸਾਂ ਆਈ ਆ ਭਾਬੀ ਤੁਹਾਡੀ। ਕਿਉਂ ਸੰਦੀਪ?
Yeah, yeah.
ਹੈ ਸੰਦੀਪ, ਮਸਾਂ ਆਈ ਹੈ।
Yes. You're right.
ਉਹ ਮਾਮਾ ਜੀ ਪਤਾ ਨਹੀਂ ਕਿਹੜੀਆਂ ਰੀਲਾਂ ਰੂਲਾਂ ਖੋਲੀ ਜਾਂਦੇ, ਅੱਜ ਤਾਂ ਦਿਖਾਉਣਗੇ ਸਾਰਾ ਕੁਝ ਭਾਣਜੇ ਨੂੰ।
ਮਾਮੇ, ਢੋਲ ਤੁਹਾਡਾ।
ਮਾਮਾ ਜੀ, ਢੋਲ ਕਿੱਦੇ ਬੁਲਾਉਂਗੇ? ਜਿੱਦੇ ਚਲੋ ਉੱਦੇ ਆਵਾਂਗੇ ਉੱਦੇ ਬੁਲਾ ਲਿਓ। ਠੀਕ ਹੈ, ਠੀਕ ਹੈ।
ਬਹੁਤ ਸਵਾਦ ਨੇ।
ਲਓ ਬਈ, ਆਹ ਲਿਆਂਦਾ ਕੇਕ, ਇਹਨਾਂ ਨੇ ਪਹਿਲਾਂ ਤੋਂ ਲਿਆ ਕੇ ਰੱਖਿਆ ਹੋਇਆ। ਕੀ ਲਿਖਾਇਆ ਇਹ ਤੇ? ਇਹ ਤਾਂ ਦਿਖਾ ਦਵਾਂ ਮੈਂ। Welcome to ਨਾਨਕੇ ਰਿਪਨ ਖੁਸ਼ੀ। ਆ ਥੱਲੇ ਕੀ ਲਿਖਿਆ ਹੈ?
ਯੂਕੇ।
ਯੂਕੇ। Welcome to ਨਾਨਕੇ ਰਿਪਨ ਖੁਸ਼ੀ ਯੂਕੇ। ਆਏ ਸਹੀ ਗੱਲ, ਦਿਲ ਖੁਸ਼ ਹੋ ਗਿਆ ਸਾਡਾ ਦੇਖ ਕੇ।
ਕਿਉਂਕਿ ਡਿਫਰੈਂਟ ਆ, ਸਬਸਕ੍ਰਾਈਬਰ ਤਾਂ ਤੁਹਾਡੇ ਕਰਦੇ ਆ।
Thank you you so much. ਇਹਨਾਂ ਨੂੰ ਬੜਾ ਚਾਅ ਹੈਗਾ। ਕੇਕ ਕੇਕ ਤੂੰ ਲਿਆਂਦਾ? ਚੱਲ ਤੇਰਾ ਵੀ ਧੰਨਵਾਦ ਭਰਾ ਹੈ। ਲਓ ਵੀ ਹੁਣ ਕੇਕ ਕੱਟ ਲਈਏ, ਮਾਮਾ ਜੀ ਨੇ ਵੀ ਰੇਡੀਓ ਚਲਾਤਾ। ਮਾਮਾ ਜੀ, ਕਾਪੀਰਾਈਟ ਆ ਜਾਊਗਾ, YouTube ਨੇ ਵੀਡੀਓ ਡਿਲੀਟ ਮਾਰ ਦੇਣੀ ਹੈ ਫਿਰ ਤੁਸੀਂ।
YouTube ਨੇ ਵੀਡੀਓ ਡਿਲੀਟ ਮਾਰ ਦੇਣੀ ਹੈ। ਖੁਸ਼ੀ ਦੇਖੋ ਕਿੱਡਾ ਵਧੀਆ ਉਹ ਲਿਖਾਇਆ ਹੈ ਨਾ। ਇਧਰ ਨੂੰ ਕਰਨਾ, ਕਿੱਧਰ ਨੂੰ? ਇਧਰ ਨੂੰ ਕਰੇ।
ਚਲੋ ਬਾਈ।
ਸ਼ੁਕਰੀਆ ਜੀ, thank you.
ਇਹ ਸਾਰੀਆਂ
ਓਹ ਵਾਓ,
ਚੱਲ ਤੂੰ ਅੰਦਰ ਆ ਜਾ, ਤੂੰ ਤੇ ਖੜ ਜਾ।
ਖੁਸ਼ੀ ਕੱਟ ਦੋ ਕੱਲੀ ਤੁਸੀਂ।
Where's the knife?
ਵੀ ਲੈ ਮੈਂ ਆਈ ਕਹਾਂ।
ਧੰਨਵਾਦ ਜੀ ਇਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਆਇਆਂ ਦਾ ਇੰਨਾ ਚਾਅ ਕੀਤਾ, ਤੇ ਹੁਣ ਯੂਕੇ ਵਾਲਿਆਂ ਦੇ ਕੋਲ ਹੀ ਅਸੀਂ ਮਿਲਦੇ ਗਿਲਦੇ ਰਹਿਣਾ ਸਾਰੇ ਯੂਕੇ 'ਚ। ਇਹ ਬਈ ਸਾਡਾ ਮੁੰਡਾ ਬੋਲਦਾ ਬਹੁਤ ਘੱਟ ਹੈ, ਸੰਗ ਦਾ ਸੰਗਾਊ ਜਿਹਾ ਮੁੰਡਾ ਹੈ ਸਾਡਾ। ਹੈ ਹੈ ਸੰਦੀਪ ਬੋਲਦਾ ਬਹੁਤ ਘੱਟ ਹੈ, ਹਨਾ?
ਨਹੀਂ, ਉਹ ਅਹ, ਜਿੱਦਾਂ ਥੋੜੇ ਟਾਈਮ ਤੱਕ ਲੱਗ ਜੂਗਾ।
ਅੱਛਾ, ਥੋੜੇ ਟਾਈਮ ਤੱਕ।
Yeah.
ਅਸੀਂ ਕਿਹੜਾ ਉੱਪਰ ਆ ਇਹਨੂੰ।
No.
ਹੌਲੀ ਹੌਲੀ ਫਿਰ ਜਿੱਦਾਂ
ਅੱਛਾ, ਹੌਲੀ ਹੌਲੀ।
Yeah.
ਹੂੰ, ਚੱਲ ਠੀਕ।
ਗੁੰਨੂ ਵੀ ਐਵੇਂ ਹੀ ਆ।
ਸਾਰੇ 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 ਕਮੈਂਟ ਕਰਕੇ ਵੀ ਦੱਸਣਗੇ ਨਹੀਂ ਵੀ ਤੁਸੀਂ ਦੱਸੋ ਵੀ ਮੁੰਡਾ ਨਾ ਇਹ ਸਾਊ ਹੈਗਾ ਕਿ ਨਾ?
ਝਾਕਦਾ ਵੀ ਨਹੀਂ ਕੈਮਰੇ ਕੰਨੀ।
ਵਾਕਈ ਸਾਊ ਆ।
ਲੰਡਨ ਜਾਣਾ ਸੀ।
ਨਹੀਂ, ਮੈਂ ਯੂਜ਼ ਟੂ ਨਹੀਂ ਨਾ ਕੈਮਰੇ ਕੰਮ ਯੂਜ਼ ਟੂ।
ਅੱਛਾ, ਯੂਜ਼ ਟੂ ਕੈਮਰਾ ਫਰੈਂਡਲੀ ਨਹੀਂ।
ਹਾਂ, ਕੈਮਰਾ।
ਅਸੀਂ ਇਹਦੇ ਲਈ ਕੋਈ ਨਾ ਪੰਜਾਬ ਦੀ ਸੋਹਣੀ ਸੁਨੱਖੀ ਜਿਹੀ ਕੁੜੀ ਲੱਭ ਰਹੇ ਆ ਹੁਣ, ਤੇ ਯੂਕੇ ਯੂਕੇ ਦਾ ਸਿਟੀਜ਼ਨ ਹੈ ਇਹ, ਬ੍ਰਿਟਿਸ਼ ਪਾਸਪੋਰਟ ਹੈ, ਤੇ ਪੰਜਾਬ ਤੋਂ ਸੋਹਣੀ ਸੁਨੱਖੀ ਜਿਹੀ ਕੁੜੀ ਲੱਭ ਰਹੇ ਆ ਇਹਦੇ ਲਈ।
And ਇਹ ਸਿੰਗਰ ਵੀ ਹੈਗਾ, but I don't ਅੰਡਰਸਟੈਂਡ ਕਿ ਕਿਉਂ ਸ਼ਾਈ ਫੀਲ ਕਰ ਰਿਹਾ।
singer ਵੀ ਹੈ। ਚਲ ਕੋਈ ਇਹ ਕਹਿ ਨਰਮ ਮੁੰਡਾ ਹੈਗਾ। ਲੋ ਬਈ, ਹੁਣ ਸਾਡੀ ਤਿਆਰੀ ਹੈ ਤੇ ਸੰਦੀਪ ਆਪਾਂ ਕਿੱਥੇ ਜਾਣਾ?
ਹੁਣ ਆਪਾਂ ਚੱਲੇ ਆ central V F S office.
Central London. ਹੁਣ ਅਸੀਂ ਸੈਂਟਰਲ ਲੰਡਨ ਜਾਣਾ ਤੇ ਸਾਡਾ ਵੀਜ਼ਾ ਅਪਲਾਈ ਵੀਜ਼ਾ ਸੀਗਾ ਇੱਕ, ਤੁਹਾਨੂੰ ਦੱਸਿਆ ਤਾਂ ਹੈਗਾ ਜੀ। ਚਲੋ ਜੀ, ਹੂੰ, ਚਲੋ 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 ਚਲੋ, ਲੇਟ ਹੋਵਾਂਗੇ।